ਅੰਮ੍ਰਿਤਸਰ ਦੇ ਸਿਵਲ ਹਸਪਤਾਲ ਤੋਂ ਇੱਕ ਮਾਮਲਾ ਸਾਹਮਣੇ ਆਇਆ ਜਿੱਥੇ ਇੱਕ ਨਾਬਾਲਗ ਲੜਕੀ ਦੇ ਵੱਲੋਂ ਇੱਕ ਛੋਟੀ ਬੱਚੀ ਨੂੰ ਜਨਮ ਦੇ ਦਿੱਤਾ ਗਿਆ ਜਿਸ ਤੋਂ ਬਾਅਦ ਵਿਵਾਦ ਛੜਿਆ ਜਿਸ ਦੇ ਵਿੱਚ ਲੜਕੀ ਦੀ ਭੂਆ ਵੱਲੋਂ ਪਹਿਲਾਂ ਲੜਕੀ ਦੇ ਪਿਤਾ ਤੇ ਦੋਸ਼ ਲਗਾਏ ਗਏ ਤੇ ਦੱਸਿਆ ਗਿਆ ਕਿ ਉਸਨੇ 16 ਸਾਲ ਦੀ ਪਤੀਜੀ ਦਾ ਵਿਆਹ ਕੀਤਾ ਤੇ ਜਿੱਥੇ ਪਰਚਾ ਦਰਜ ਹੋਣ ਤੇ ਕੁੜੀ ਨੂੰ ਵਾਪਸ ਲਿਆਂਦਾ ਗਿਆ ਤੇ ਜਦ ਵਾਪਸ ਆਈਏ ਕੁੜੀ ਤਾਂ ਉਹ ਗਰਭਵਤੀ ਸੀ ਉਥੇ ਦੱਸਿਆ ਜਾ ਰਿਹਾ ਹੈ ਕਿ ਉਸਦੇ ਸਹੁਰੇ ਤੇ ਚਾਚਾ ਸਹੁਰੇ ਦੇ ਵੱਲੋਂ ਉਸਦੇ ਨਾਲ ਜ਼ਬਰ ਜਨਾਹ ਕੀਤਾ ਗਿਆ ਤੇ ਹੁਣ ਉਸੇ ਕੁੜੀ ਦੇ ਵੱਲੋਂ ਇੱਕ ਬੱਚੀ ਨੂੰ ਜਨਮ ਦਿੱਤਾ ਗਿਆ ਜਿੱਥੇ ਹਸਪਤਾਲ ਸਟਾਫ ਦੇ ਵੱਲੋਂ ਨਵਜੰਮੀ ਬੱਚੀ ਨੂੰ ਕਿਸੇ ਸੰਸਥਾ ਦੇ ਹਵਾਲੇ ਕਰਨ ਦੀ ਗੱਲ ਆਖੀ ਜਾ ਰਹੀ ਹੈ ਉਤਥੇ ਹੀ ਨਬਾਲਗ ਲੜਕੀ ਦੀ ਦੇਖਰੇਕ ਵੀ ਨਹੀਂ ਕੀਤੀ ਜਾ ਰਹੀ ਇਸ ਬਾਬਤ ਜਦੋਂ ਹਸਪਤਾਲ ਸਟਾਫ ਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਟਾਲਮਟੋਲ ਕਰਦੇ ਨਜ਼ਰ ਆਏ ਤੇ ਹੁਣ ਵੇਖਣਾ ਹੋਏਗਾ ਕਿ ਆਖਰ ਇਸ ਪੀੜਤ ਲੜਕੀ ਨੂੰ ਇਨਸਾਫ ਮਿਲਦਾ ਹੈ ਜਾਂ ਨਹੀਂ ਕਿਉਂਕਿ ਇੱਥੇ ਜਿਹੜੀ ਲੜਕੀ ਦੀ ਭੂਆ ਉਸਨੇ ਇਲਜ਼ਾਮ ਲਗਾਏ ਨੇ ਕਿ ਨਬਾਲਗ ਲੜਕੀ ਦਾ ਪਿਤਾ ਦੇ ਵੱਲੋਂ ਵਿਆਹ ਕਰ ਦਿੱਤਾ ਜਾਂਦਾ ਹੈ ਤੇ ਜਦ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਜਾਂਦਾ ਤਾਂ ਕੁੜੀ ਨੂੰ ਵਾਪਸ ਉਸਦੇ ਪੇਕੇ ਘਰ ਲਿਆਂਦਾ ਜਾਂਦਾ ਤੇ ਉਸ ਦੌਰਾਨ ਲੜਕੀ ਗਰਭਵਤੀ ਸੀ ਦੱਸਿਆ ਜਾ ਰਿਹਾ ਹੈ ਕਿ ਲੜਕੀ ਦੇ ਸਹੁਰੇ ਤੇ ਚਾਚਾ ਸਹੁਰੇ ਦੇ ਵੱਲੋਂ ਉਸ ਨਾਲ ਜ਼ਬਰਜਨਾਹ ਕੀਤਾ ਗਿਆ ਤੇ ਉਹਨੇ ਇਸੇ ਲੜਕੀ ਨੇ ਇੱਕ ਬੱਚੇ ਨੂੰ ਜਨਮ ਦਿੱਤਾ ਜਿਸ ਤੋਂ ਬਾਅਦ ਕਿ ਹੁਣ ਭੂਆ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਆ ਮਾਮ ਸੁਖਿੰਦਰ ਕੋਰਾ ਹਾਂਜੀ ਹਾਂਜੀ ਮੈਂ ਅਨੂਸ਼ੀ ਸਿੰਘ ਦੀ ਰਹਿਣ ਵਾਲੀ ਆ ਹਾਂਜੀ ਤੇ ਗਲੀ ਨੰਬਰ 2 ਹਾਂਜੀ ਮੇਰੀ ਕੋਰਪਰੀਤ ਜਿਹੜੀ ਭਤੀਜੀ ਆ ਮੇਰੇ ਭਰਾ ਨੇ 35 ਸਾਲ ਦੇ ਲੜਕੇ ਨਾਲ ਵਿਆਹ ਕਰ ਦਿੱਤਾ ਸੀ ਜਿਹੜੀ ਉਹਦੀ ਉਮਰ ਘੱਟ ਸੀ ਉਹਦੀ ਉਮਰ ਆ ਗਈ ਸੀ 16 ਸਾਲ 16 ਸਾਲ 8 ਮਹੀਨੇ ਦੀ ਸੀ ਜੋ ਕਿ ਮੈਂ ਆ ਕੱਚਾ ਪੱਕਾ ਠਾਣਾ 6 ਜਾਣੇ ਦੇ ਮੁਕਦਮਾ ਦਰਜ ਕਰਾਇਆ ਸੀ ਜੋ ਕੀ ਉਹਨਾਂ ਨੂੰ ਚਾਹੀਦਾ ਸੀ ਤੇ ਉਦੋਂ ਅਸੀਂ ਨਾਰੀ ਕੇਤਨ ਕੁੜੀ ਦੀ ਉਮਰ ਉਦੋਂ ਹੈਗੀ ਸੀ 16 ਸਾਲ ਤੇ 8 ਮਹੀਨੇ ਜਦੋਂ ਵਿਆਹ ਕੀਤਾ ਸੀ ਤੇ ਉਸ ਤੋਂ ਬਾਅਦ ਮੈਂ ਪਰਚਾ ਦਰਜ ਉਦੋਂ ਮੈਂ ਕਰਵਾਤਾ ਸੀ ਪਰਚਾ ਦਰਜ ਅਗਲੇ ਦਿਨ ਕਰਵਾਤਾ ਸੀ ਤੇ ਉਹ ਮੁੜ ਕੇ ਨਾ ਇਹਨਾਂ ਨੂੰ ਚਾਹੀਦਾ ਸੀ ਕੱਚੇ ਪੱਕੇ ਵਾਲੀ ਪੁਲਿਸ ਨੂੰ ਚਾਹੀਦਾ ਸੀ ਜਾਂ ਕੁੜੀ ਨਾਰੀ ਕੇਤਨ ਪਹਚਾਈਏ ਇਹਨਾਂ ਨੇ ਨਾਰੀ ਕੇਤਨ ਨਹੀਂ ਪਹਚਾਈ ਇਹਨਾਂ ਨੇ ਮਿੱਲੀ ਭੁਗਤ ਕਰਕੇ ਪੁਲਿਸ ਨੇ ਤੇ ਇਹਨਾਂ ਨੇ ਸਹੁਰੇ ਪਹਚਾਤੀ ਸਹੁਰਿਆਂ ਦੇ ਘਰੋਂ ਮੈਨੂੰ 10 ਮਹੀਨੇ ਬਾਅਦ ਇਹ ਲੜਕੀ ਦਾ ਫੋਨ ਆਂਦਾ ਤੇ ਭੂਆ ਮੈਂ ਬਹੁਤ ਔਖੀ ਆ ਮੈਨੂੰ ਮਾਰਦੇ ਕੁੱਟਦੇ ਮੈਨੂੰ ਆਣ ਕੇ ਲੈ ਮੈਂ ਉਹਦਾਂ ਲੜਕੀ ਨੂੰ ਲੈਣ ਜਾਂਦੀ ਆ ਤੇ ਜੋ ਉਹਨਾਂ ਨੇ ਇੱਕ ਡਾਕੂਮੈਂਟ ਦਿੱਤੇ ਆ ਤੇ ਕੁੜੀ ਤੁਹਾਡੀ ਪਵਿੱਤਰ ਵਾ ਮੁੰਡੇ ਨਾਲ ਸਬੰਧ ਨਹੀਂ ਬਣੇ ਅਗਲੇ ਦਿਨ ਕੁੜੀ ਦਾ ਟੈਸਟ ਆ ਕੋ ਕੁੜੀ ਪੈਗਰੈਂਟ ਸੀ ਫਿਰ ਮੈਨੂੰ ਪੁੱਛਿਆ ਮਾਂ ਬਾ ਉਹ ਤੂੰ ਤੇ ਕਹਿੰਦੀ ਮੇਰਾ ਸਬੰਧ ਨਹੀਂ ਬਣੇ ਤੇ ਤੂੰ ਤਾਂ ਪੈਗਰੈਂਟ ਆ ਕਹਿੰਦੀ ਪੂਆ ਮੇਰਾ ਨਾਲ ਰੇਪ ਹੋਇਆ ਮੇਰੇ ਪੈਰਾਂ ਤੋਂ ਜ਼ਮੀਨ ਨਹੀਂ ਮੈਂ ਕਿੰਨੇ ਰੇਪ ਕੀਤਾ ਕਹਿੰਦੀ ਮੇਰੇ ਚਾਚੇ ਨੇ ਤੇ ਮੇਰੇ ਸੋਹਰੇ ਨੇ ਫਿਰ ਉਸ ਤੋਂ ਬਾਅਦ 376 ਖਿਲਾਫ ਮੈਂ ਆਪਣਾ ਪਰ ਹਾਂਜੀ ਤੇ ਆਪਣਾ ਨਾ ਪਰਚਾ ਦਰਜ ਹੋਇਆ ਵਾ ਕੱਚੇ ਪੱਕੇ 370 ਦਾ ਇੱਕ ਬੰਦਾ ਉਹਨਾਂ ਚ ਪੂਰਾ ਹੋ ਗਿਆ 1 ਦੀ 75 ਸਾਲ ਉਮਰ ਹੈ ਤੇ ਇੱਕ ਦੀ 70 ਸਾਲ ਆ ਜਿਹੜਾ ਹਾਂ ਦਾਦੇ ਦੀ ਉਮਰ ਤੇ ਚੰ ਚਾੜਦਾ ਜਿਹੜਾ ਹਾਂ ਦਾਦੇ ਦੀ ਉਮਰ ਤਾਂ ਉਸ ਤੋਂ ਬਾਅਦ ਇਹ ਕੁੜੀ ਇੱਦਾਂ ਫੈਗਰੈਂਡੀ ਤੇ ਇਹ ਮੁੜ ਕੇ ਨਾ ਪੁਸ ਵਾਲੇ ਸਾਨੂੰ ਕਹਿੰਦੇ ਤਾਂ ਗੁਰਪ੍ਰੀਤ ਨੂੰ ਨਾ ਤਣ ਤਣ ਲੈ ਕੇ ਆਇਓ ਇੱਕ ਬਿਆਨ ਛੋਟਾ ਜਿਹਾ ਰਹਿੰਦਾ ਵਾ ਮੈਂ ਬਿਆਨ ਦੇ ਆਉਣ ਗਈਆਂ ਤੇ ਇਹਨਾਂ ਨੇ ਕੁੜੀ ਮੇਰੇ ਕੋਲ ਹੀ ਕਿੰਦੇ ਹੁਣ ਤੂੰ ਜਾ ਤਿੰਨ ਮਹੀਨੇ ਕੱਢ ਕੇ ਰੋ 18 ਦੀ ਰਾਗੀ ਇਹਨਾਂ ਨੇ ਕੁੜੀ ਜਿਹੜੀ ਇਹ ਨਾਰੀ ਕੇਤਨ ਪਹਟਾਦੀ ਜਲੰਧਰ ਮੁੜ ਗੱਜੇ ਲੰਦਰ ਪਰ ਆ ਤੀ ਦੇਜੇ ਲੰਦਰੋਂ ਮੁੜ ਕੇ ਪੁੱਛਿਆ ਗਿਆ ਤੂੰ 18 ਦੀ ਹੋ ਗਈ ਹੁਣ ਤੂੰ ਕਿੱਥੇ ਕੋ ਜਾਣਾ ਗੁਰਪ੍ਰੀਤ ਨੇ ਕਿਹਾ ਮੈਂ ਪੂਆ ਕੋ ਜਾਣਾ ਗੁਰਪ੍ਰੀਤ ਮੇਰੇ ਕੋ ਰਹਿੰਦੀ ਪਈ ਸੀ ਤੇ ਉਹ ਪਿਛਲੀ 6 ਤਰੀਕ ਨੂੰ ਕਹਿੰਦੀ ਮੇਰੇ ਦਰਦਾਂ ਹਟੀਆਂ ਮੈਂ ਸਿਵਲ ਹਸਪੀਟਲ ਲੈ ਕੇ ਆਈ ਇੱਕ ਬੱਚੀ ਨੂੰ ਜਨਮ ਦਿੱਤਾ ਉਹਨੇ ਜੋ ਕਿ ਬੱਚੀ 1 ਮਹੀਨਾ ਤੇ 10 ਦਿਨ ਦੀ ਹੋ ਗਈ ਆ ਡਾਕਟਰ ਕਹਿੰਦੇ ਸੀ ਕਮਜ਼ੋਰ ਵਾ ਅਸੀਂ ਆਖਿਆ ਚਲੋ ਠੀਕ ਆ ਕੋਈ ਨਹੀਂ ਇਲਾਜ ਚੱਲਣ ਡਿਆ ਵਾ ਉਧਰੋਂ ਆਣਾ ਮੜਕੇ ਗੁਰਪ੍ਰੀਤ ਤੇ ਇੱਥੇ ਬਹੁਤ ਹੱਤਿਆਚਾਰ ਹੁੰਦਾ ਲੈ ਮੈਂ ਵੀ ਇੱਥੇ ਬਿਮਾਰ ਹੋ ਗਈ ਰਾਤਾਂ ਰੁੱਤਾਂ ਰਹਿ ਕੇ ਮੈਂ ਬੀਬੀ ਮੇਰਾ ਵਾਧਾ ਵਾ ਤੇ ਇਦਾਂ ਕਰਕੇ ਮੈਂ ਵੀ ਨਹੀਂ ਠੀਕ ਰਹੀ ਤੇ ਮੈਂ ਮੁੜ ਕੇ ਫਿਰ ਘਰ ਚਲ ਗਈ ਤੇ ਮੈਂ ਦਿਨੇ-ਦਿਨੇ ਆਉਂਦੀ ਰਹੀ ਆ ਤੇ ਰੋਟੀ ਪਾਣੀ ਫੜਾ ਜਾਂਦੀ ਰਹੀ ਆ ਤੇ ਉਸ ਤੋਂ ਬਾਅਦ ਗੁਰਪ੍ਰੀਤ ਕਹਿੰਦੀ ਤੇ ਭੂਆ ਮੈਨੂੰ ਹਸਪੀਟਲੋਂ ਜਿੱਦਾਂ ਵੀ ਹੁੰਦਾ ਮੈਨੂੰ ਘਰ ਲੈ ਜਾ ਮੈਨੂੰ ਬਾਰ-ਬਾਰ ਲੈ ਦੇ ਮੈਥੇ ਬਹੁਤ ਤੰਗ ਮੈਨੂੰ ਡਾਕਟਰ ਮੈਨੂੰ ਬਹੁਤ ਤੰਗ ਕਰਦੇ ਪਏ ਆ ਮੈਨੂੰ ਜਿਹੜੇ ਡਾਕਟਰ ਤੰਗ ਕਰਦੇ ਹਾਂ ਮੈਨੂੰ ਤੰਗ ਕਰਦੇ ਆ ਬਾਰ-ਬਾਰ ਕਹਿੰਦੇ ਦੁੱਧ ਨਹੀਂ ਦਿੰਦੀ ਤੂੰ ਬੱਚੇ ਨੂੰ ਤੂੰ ਆ ਨਹੀਂ ਕਰਦੀ ਤੂੰ ਡਾਇਪਰ ਨਹੀਂ ਬਦਲਦੀ ਤੂੰ ਫਲਾਣ ਨਹੀਂ ਕਰਦੀ ਮੈਨੂੰ ਚਪੇੜਾਂ ਤੱਕ ਮਾਰੀਆਂ ਗਈਆਂ ਵਾ ਫਿਰ ਮੈਂ ਕੀਤਾ ਨੇ ਗੁਰਪ੍ਰੀਤ ਦੇ ਨਾਮ ਮਤਲਬ ਆਪਣੇ ਮੂੰਹ ਘੜੀ ਕਾਲਾ ਕਾਲਾ ਜਿਆ ਤੇ ਮੈਂ ਇਹ ਕੀ ਆ ਜਦੋਂ ਮੈਂ ਉਹਦੇ ਸਿਰ ਮੈਂ ਹੱਥ ਲਾਇਆ ਤਾਂ ਵੇਖਿਆ ਜੂਆਂ ਉਹਦੇ ਸਿਰ ਤੇ ਇੰਨੀਆਂ ਜੂਆਂ ਪੈ ਗਈਆਂ ਬਹੁਤ ਜ਼ਿਆਦਾ ਜੂਆਂ ਪੈ ਗਈ ਜੋ ਮੇਰੇ ਕੋਲ ਵੀਡੀਓ ਵਾ ਡਾਕਟਰ ਕੇਅਰ ਨਹੀਂ ਕਰਦੇ ਹੁੰਦੇ ਕੇਅਰ ਨਹੀਂ ਕਰਦੇ ਤੇ ਉਸ ਤੋਂ ਬਾਅਦ ਆ ਨਾ ਮੈਂ ਕੁੜੀ ਦੇ ਇੱਥੋਂ ਤੱਕ ਇੰਨੀ ਕ ਜੂਆਂ ਪੈ ਗਈ ਤੇ ਉਹ ਜੇ ਮੈਂ ਕੁੜੀ ਨੂੰ ਨਾਂ ਨਾ ਖੜਦੀ ਘਰ ਕੁੜੀ ਨੂੰ ਮੈਂ ਜਾ ਕੇ ਮੈਂ ਬੜੇ ਸ਼ੈਂਪੂ ਪਾਏ ਪਰ ਨਹੀਂ ਮਰੀਆਂ ਮੈਨੂੰ ਹਾਰ ਕੇ ਨਾ ਕੁੜੀ ਦੇ ਵਾਲ ਕੱਟਨੇ ਪਏ ਮੈਨੂੰ ਤੇ ਉਸ ਤੋਂ ਬਾਅਦ ਆ ਨਾ ਮੁੜ ਕੇ ਡਾਕਟਰਾਂ ਨੇ ਮੇਰੇ ਖਿਲਾਫ ਨਾ ਰਾਮ ਬਾਗ ਥਾਣੇ ਤਰਖਾਸ ਪਾਤੀ ਤੇ ਮੇਰੇ ਖਿਲਾਫ ਤੇ ਗੁਰਪ੍ਰੀਤ ਖਿਲਾਫ ਇਹ ਹਸਪੀਟਲੋਂ ਛੱਡ ਕੇ ਭੱਜ ਗਿਆ ਬੱਚੇ ਨੂੰ ਠੀਕ ਹੈ ਨਾ ਉਸ ਤੋਂ ਬਾਅਦ ਅਸੀਂ ਆਪੇ ਆਈਆਂ ਅਗਲੇ ਅਗਲੇ ਦਿਨ ਆਪੇ ਆਈਆਂ ਵਾ ਤੇ ਮੁੜ ਕੇ ਇਹਨਾਂ ਨਾਲ ਕੀ ਕੀਤਾ ਵਾ ਤੇ ਅੱਜ ਇਹਨਾਂ ਨੇ ਛੁੱਟੀ ਦੇ ਦਿੱਤੀ ਐ ਛੁੱਟੀ ਵਾਲਾ ਕਾਰਡ ਵੀ ਦੇ ਦਿੱਤਾ ਵਾ ਸਾਰੇ ਛੱਡ ਕੋ ਇੰਨਾ ਇਹਨਾਂ ਨੇ ਸਾਨੂੰ ਮਜਬੂਰ ਕੀਤਾ ਥਾਂ ਥਾਂ ਤੇ ਗੁੱਠੇ ਲਵਾਏ ਥਾਂ ਥਾਂ ਤੇ ਸੈਂਡ ਕਰਕੇ ਬੱਚਾ ਇੱਥੇ ਵੀ ਆ ਵਾ ਅੱਜ ਛੁੱਟੀ ਵੀ ਇਹਨਾਂ ਨੇ ਬੱਚਾ ਬਿਲਕੁਲ ਆ ਤੰਦਰੁਸਤ ਆ ਜੇ ਇਹਨਾਂ ਨੇ ਸਾਨੂੰ ਛੁੱਟੀ ਦੇ ਦਿੱਤੀ ਸੀ ਤੇ ਬੱਚਾ ਲੈ ਜਾ ਜਦੋਂ ਇੱਕ ਜਦੋਂ ਇੱਕ ਪਾਰਟੀ ਆਈ ਆ ਉਹਨਾਂ ਨੂੰ ਵੇਕੇ ਸਾਡੇ ਕੋਲ ਬੱਚਾ ਖੋ ਲਿਆ ਵਾ ਮੁੜ ਕੇ ਡਾਕਟਰਾਂ ਨੇ ਡਾਕਟਰ ਨੇ ਬੱਚਾ ਖੋ ਲਿਆ ਆਂਦੇ ਉਹ ਪਾਰਟੀ ਨੂੰ ਦੇਣਾ ਤੁਹਾਨੂੰ ਬੱਚਾ ਨਹੀਂ ਮਿਲਣਾ ਫੈਨ ਸਾਡੇ ਕੋਲ ਕਰਵਾਲੇ ਕਾਰਡ ਪਹਿਲਾਂ ਸਾਨੂੰ ਫੜਾ ਦਿੱਤਾ ਮੁੜ ਕੇ ਕਹਿੰਦੇ ਤੁਹਾਨੂੰ ਬੱਚਾ ਨਹੀਂ ਮਿਲਣਾ ਬੱਚਾ ਬਾਹਰ ਦੀ ਨੂੰ ਮਿਲਣਾ ਕਹਿੰਦੇ ਸਾਨੂੰ ਕਮੇਟੀ ਵਾਲਿਆਂ ਦਾ ਹੁਕਮ ਹੋਇਆ ਵਾ ਕਿਹੜੀ ਕਮੇਟੀ ਕੀ ਕੋਈ ਨਾਂ ਦੱਸਿਆ ਉਹਨਾਂ ਨੇ ਉਹਨਾਂ ਨੇ ਕੋਈ ਨਾਂ ਨਹੀਂ ਦੱਸਿਆ ਉਹ ਕਮੇਟੀ ਵਾਲੇ ਵੀ ਆਏ ਉਹ ਵੀ ਸਾਨੂੰ ਕਹਿੰਦੇ ਜੇ ਤੁਸੀਂ ਬੱਚੀ ਨਾ ਨਾ ਦਿੱਤੀ ਤੇ ਤੇਨ ਤੇ ਤੇ ਆਪਣੀ ਜੀ ਤੇਲੀ ਤੇ ਪਰਚਾ ਦੇ ਰਹਿਣਾ ਇਹਨਾਂ ਨੂੰ ਪੁੱਛਿਆ ਜੇ ਕੀ ਚਾਹੀਦਾ ਇਹ ਪਰਚਾ ਕਹਿੰਦੇ ਬਾਰ ਬਾਰ ਸਾਨੂੰ ਇੰਨਾ ਤੰਗ ਪਰੇਸ਼ਾਨ ਕਰਦੇ ਇੰਨਾ ਤੰਗ ਪਰੇਸ਼ਾਨ ਕਰਦੇ ਆ ਇਹ ਬਹੁਤ ਤੰਗ ਪਰੇਸ਼ਾਨ ਕਰਦੇ ਇਹਨਾਂ ਨੇ ਅੱਜ ਛੁੱਟੀ ਦੇ ਕੇ ਇਹਨਾਂ ਨੇ ਸਾਰਾ ਕੁਝ ਮੇਰੇ ਕੋਲ ਬੱਚੀ ਦੀਆਂ ਫੋਟੋਆਂ ਵੀ ਮੇਰੇ ਕੋਲ ਹੈਗੀਆਂ ਜੀ ਜੋ ਕਿ ਇਹਨਾਂ ਨੇ ਛੁੱ ਸਾਡੀ ਬੱਚੀ ਇਹ ਵੇਚਣ ਤੱਕ ਮਤਲਬ ਤੁਲੇ ਆ ਕਮੇਟੀ ਵਾਲੇ ਤੇ ਡਾਕਟਰ ਜਿਹੜੇ ਇਹਨਾਂ ਤੋਂ ਸਖਤ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਤੇ ਸਟਾਫ ਹੈਗੇ ਮੇਰੇ ਸੀਨੀਅਰ ਸੀ ਤੁਹਾਨੂੰ ਜਵਾਬ ਦੇ ਦਿੰਦੇ ਠੀਕ ਹੈ ਨਹੀਂ ਸਰ ਇੱਕ ਤਾਂ ਤੁਸੀਂ ਐਸਐਨਸੀ ਉਹਦੇ ਵਿੱਚ ਇੰਨੇ ਜਾਣੇ ਆਏ ਹੋ ਤੁਹਾਨੂੰ ਲਾਉੜ ਹੈਗਾ ਮੈਂ ਤੁਹਾਨੂੰ ਇਹ ਸੇ ਕਰਕੇ ਕਹ ਰਿਹਾ ਤੁਸੀਂ ਕੋਈ ਚੁੱਪੀ ਬਾਕੀ ਨਹੀਂ ਸਰ ਸੌਰੀ ਸਰ ਜੋ ਕਿਉਂ ਹੋ ਗਿਆ ਤੁਸੀਂ ਦੱਸ ਦੋ ਨਾ ਕੀ ਮੈਟਰ ਕੀ ਹੈ ਕਿ ਜਿਹੜੇ ਬਾਹਰ ਸਾਨੂੰ ਕੁਝ ਨਹੀਂ ਪਤਾ ਹੈਗਾ ਪਰ ਇਹ ਨਹੀਂ ਕਿ ਉਹ ਸੱਚੇਗੇ ਪਤਾ ਨਹੀਂ ਤੁਹਾਨੂੰ ਲੱਗਦਾ ਉਹ ਸੱਚੇ ਹੋਣਗੇ ਜੇ ਦੋ ਸਵੇਰੇ ਐਸਐਮਓ ਸਰ ਆਉਣਗੇ ਕੋਈ ਆਉਂਦੇ ਇਹ ਸਾਡੀ ਸੀਨੀਅਰ ਕੰਸਲਟੈਂਟ ਆਉਣਗੇ ਤੁਸੀਂ ਉਹਨਾਂ ਨੂੰ ਪੁੱਛੋ ਕਰਿਓ ਉਹ ਖੁਦ ਵੀਡੀਓ ਸਾਡੇ ਨਾਲ ਲੱਗ ਪਿਆ ਸੀ ਇੱਕ ਮੈਂ ਔਨ ਡਿਊਟੀ ਨਾਈਟ ਤੇ ਆਈ ਆ ਤੁਸੀਂ ਮੈਨੂੰ ਪੁੱਛ ਰਹੇ ਹੋ ਤੁਸੀਂ ਸਵੇਰ ਦੇ ਟਾਈਮ ਆਓ

તડ બહુત અચ્છા બીયર હે નહીં સર થેન્ક યુ થેન્ક યુ મેટર કીગા થા થેન્ક યુ સર તુસી સરદારો બડા અચ્છા બીહી વે તોડા

ਆਪ ਬਾਹਰ ਵੀਡੀਓ ਬਣਾ ਰਹੇ ਆਪ ਅੰਦਰ ਚਲੇ ਜਾਏਗੇ ਤਾਂ ਬਾਹਰ ਖੜੇ ਰਹੇ ਨਹੀਂ ਨਹੀਂ ਇੱਥੇ ਵੀਡੀਓ ਬਣਾਉਣ ਦੇ ਸਾਰ ਬਣਾ ਲਏ ਬਣਾ ਲਏ ਇੱਥੇ ਵੀਡੀਓ ਬਣਾਉਣ ਦੇ ਸੀ ਬਾਹਰ ਕਿਉਂ ਨਹੀਂ ਖੜੇ ਅੱਛਾ ਨਾਮ ਤਾਂ ਮੈਨੂੰ ਨਹੀਂ ਪਤਾ